ਹਾਂਜੀ ਬਿੱਟੂ ਜੀ, ਅੱਜ ਜੋ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈਗਾ ਜੀ?
ਗਾਲਿਬ ਕਲਾਂ ਦੀ ਜੋ ਸਰਪੰਚੀ ਦੀ ਇਲੈਕਸ਼ਨ ਹੋ ਰਹੀ ਸੀ, ਉਹਦੇ 'ਚ 7 ਉਮੀਦਵਾਰ ਖੜ੍ਹੇ ਸੀਗੇ ਜੀ।
ਜੀ। ਜੀ।
ਇੱਕ ਉਮੀਦਵਾਰ ਸਭ ਤੋਂ ਪਹਿਲਾਂ ਸਾਡਾ ਛੋਟਾ ਵੀਰ ਜਿਹੜਾ ਮਨਪ੍ਰੀਤ ਸਿੰਘ ਗੋਨੀ, ਜਿਹੜਾ ਪਿੰਡ ਦੀ ਨੌਜਵਾਨ ਸਭਾ ਨੇ ਆਪਦੇ ਤੌਰ 'ਤੇ ਖੜ੍ਹਾਇਆ ਸੀ।
ਜੀ।
ਇੱਕ ਉਮੀਦਵਾਰ ਸਿਕੰਦਰ ਸਿੰਘ ਸਰਪੰਚ ਗਰੁੱਪ ਜਿਹੜਾ ਸਾਡਾ ਪੁਰਾਣਾ ਸੀਗਾ, ਅਸੀਂ ਉਹਨਾਂ ਵੱਲੋਂ ਮਲਕੀਤ ਸਿੰਘ ਕਲਿਆਣ ਨੂੰ ਖੜ੍ਹਾਇਆ ਸੀਗਾ ਜੀ।
ਅੱਛਾ ਜੀ।
ਅਤੇ ਇੱਕ ਉਮੀਦਵਾਰ ਗੁਰਤੇਜ ਸਿੰਘ ਪਿੱਛੇ ਖੜ੍ਹੇ ਆ ਮੇਰੇ, ਅਤੇ ਇਹ ਖੜ੍ਹੇ ਸੀਗੇ ਜੀ।
ਹਾਂਜੀ।
ਅਸੀਂ ਅੱਜ ਪਿੰਡ ਦੇ ਕੁਛ ਬਿਹਤਰ ਹਾਲਾਤਾਂ ਲਈ ਸੋਚ ਕੇ ਵੀ ਮਨਪ੍ਰੀਤ ਸਿੰਘ ਦੇ ਕੰਮ ਦੇਖ ਕੇ ਸਾਰੇ ਅਤੇ ਆਉਣ ਵਾਲੇ ਹਾਲਾਤ ਜਿਹੜੇ ਦੇਖ ਕੇ, ਕਿਉਂਕਿ ਪਿੰਡ ਦੇ ਵਿੱਚ ਇਸ ਟਾਈਮ ਜਿਹੜੇ ਬਾਕੀ ਵਿਰੋਧੀ ਉਮੀਦਵਾਰ ਖੜ੍ਹੇ ਆ, ਉਹਨਾਂ 'ਤੇ ਨਸ਼ਾ ਵੇਚਣ ਦੇ ਪਰਚੇ ਪਹਿਲਾਂ ਹੋ ਚੁੱਕੇ ਆ।
ਜੀ।
ਸੋ ਉਹ ਚੀਜ਼ਾਂ ਅਸੀਂ ਸੋਚ ਕੇ ਵੀ ਕੋਈ ਮਾੜਾ ਬੰਦਾ ਗਾਲਿਬ ਕਲਾਂ ਦਾ ਸਰਪੰਚ ਨਾ ਬਣ ਜੇ, ਸਾਰੇ ਆਪਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਜੋ ਮਲਕੀਤ ਸਿੰਘ ਆ ਉਹਨਾਂ ਦੀ ਉਮੀਦਵਾਰੀ ਵਾਪਸ ਲੈ ਕੇ, ਗੁਰਤੇਜ ਸਿੰਘ ਆ ਉਹਨਾਂ ਦੀ ਉਮੀਦਵਾਰੀ ਵਾਪਸ ਲੈ ਕੇ ਅਸੀਂ ਮਨਪ੍ਰੀਤ ਸਿੰਘ ਨੂੰ ਆਪਦਾ ਸਮਰਥਨ ਦਿੱਤਾ ਵਾ, ਤਾਂ ਜੋ ਕਿ ਮਨਪ੍ਰੀਤ ਸਿੰਘ ਨਾਲ ਰਲ ਕੇ ਅਸੀਂ ਇਹ ਇਲੈਕਸ਼ਨ ਲੜੀਏ।
ਜੀ। ਜੀ। ਠੀਕ ਹੈ ਜੀ। ਤੁਸੀਂ ਗੱਲ ਕੀਤੀ ਹੈਗੀ ਆ ਵੀ ਜੋ ਪਹਿਲਾਂ ਪਰਚੇ ਹੋਏ ਹੈਗੇ ਆ, ਜੋ ਉਮੀਦਵਾਰ ਹੈਗਾ ਵਾ ਹਨਾ, ਉਹਨਾਂ ਦੇ ਪਰ ਜੇ ਪਰਚੇ ਹੋਏ ਹੈਗੇ ਆ, ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦੇ ਕਾਗਜ਼ ਤਾਂ ਰੱਦ ਨਹੀਂ ਕੀਤੇ ਜੀ, ਮਤਲਬ ਕਲੀਅਰ ਜਿੰਨਾ ਟਾਈਮ ਦੋ
ਹਾਂਜੀ,
ਉਹ ਜਾਣਕਾਰੀ ਦਿੱਤੀ ਹੁੰਦੀ ਹੈ ਜੀ ਉਹਦੇ ਵਿੱਚ ਬਕਾਇਦਾ, ਉਹਦੇ ਵਿੱਚ ਜਾਣਕਾਰੀ ਦਿੱਤੀ ਹੁੰਦੀ ਹੈ ਉਹਨਾਂ
ਜੀ।
ਮੈਂ ਦੱਸ ਦਿੰਦਾ।
ਨੂੰ।
ਉਹ 'ਚ ਰਾਜ ਜੀ ਇੱਕ ਹਿੰਦੁਸਤਾਨ ਦਾ ਕਾਨੂੰਨ ਆ ਵੀ ਜੇ ਸਜ਼ਾ 2 ਸਾਲ ਤੋਂ ਘੱਟ ਹੋਈ ਹੈ ਜਾਂ ਸਜ਼ਾ ਪੈਂਡਿੰਗ ਹੈ ਕਿਸੇ ਦੀ, ਤਾਂ ਉਹ ਪਰਚਾ ਰੱਦ ਨਹੀਂ ਹੁੰਦਾ।
ਜੀ। ਜੀ।
ਉਸ ਕਰਕੇ ਗੱਲ ਉਹ ਨਹੀਂ ਆ ਬਈ ਸਜ਼ਾ ਹੋਈ ਆ ਨਹੀਂ ਹੋਈ ਆ,
ਕਾਗਜ਼ ਰੱਦ ਨਹੀਂ ਹੁੰਦੇ।
ਜੀ।
ਪਰ ਸਮਾਜ ਦੇ ਵਿੱਚ ਇਸ ਟਾਈਮ ਗਾਲਿਬ ਕਲਾਂ 'ਚ ਤੁਹਾਨੂੰ ਪਤਾ ਪਿਛਲੇ 2-3 ਸਾਲ ਤੋਂ ਕਿੰਨੀ ਵਾਰੀ ਧਰਨੇ ਲੱਗ ਚੁੱਕੇ ਆ, ਕਿੰਨੀ ਵਾਰੀ ਇੱਥੇ ਹੋ ਚੁੱਕਾ, ਚਿੱਟੇ ਦਾ ਵਿਰੋਧ ਹੋ ਚੁੱਕਾ ਵਾ, ਪਰ ਹਾਲਾਤ ਉੱਥੇ ਦੀ ਉੱਥੇ ਆ।
ਜੀ। ਜੀ।
ਸੋ ਇਹ ਨੌਜਵਾਨ ਮੁੰਡਾ, ਇਹ ਵੀ ਪਹਿਲਾਂ ਜੋ ਕਮੇਟੀ ਬਣੀ ਸੀ ਨਸ਼ਾ ਵਿਰੋਧੀ, ਉਹਦਾ ਮੈਂਬਰ ਸੀਗਾ। ਇਹਨਾਂ ਦੀ ਸਾਰੀ ਟੀਮ ਨੇ ਨਸ਼ੇ ਦੇ ਖਿਲਾਫ ਬਹੁਤ ਵਧੀਆ ਜੰਗ ਲੜੀ ਆ ਪਹਿਲਾਂ।
ਜੀ।
ਸੋ ਉਹ ਸਾਰਾ ਕੁਝ ਦੇਖਦੇ ਹੋਏ ਸਾਨੂੰ ਉਮੀਦ ਜਾਗੀ ਵੀ ਚਲੋ ਇਹ ਨੌਜਵਾਨ ਜੇ ਸਰਪੰਚ ਬਣੂਗਾ ਪਿੰਡ ਦਾ, ਤਾਂ ਪਿੰਡ ਦੇ ਜਿਹੜਾ ਨਸ਼ਾ ਉਹਨੂੰ ਕੋਈ ਠੱਲ ਪਈ ਹੋਊਗੀ, ਉਹਦੇ ਖਿਲਾਫ ਇਹ ਲੜਨ ਦੀ ਕੋਈ ਜੁਰਤ ਕਰਨਗੇ, ਕਿਉਂਕਿ ਬਹੁਤ ਲੋਕ ਉਹ ਲੋਕਾਂ ਨਾਲ ਟੱਕਰ ਲੈਣਾ ਨਹੀਂ ਚਾਹੁੰਦੇ, ਕਿਉਂਕਿ ਹਰੇਕ ਬੰਦਾ ਕਬੀਲਦਾਰ ਆ, ਅਗਲਾ ਕਹਿੰਦਾ ਆਪਾਂ ਯਾਰ ਮੂਹਰੇ ਕਿਉਂ ਹੋਣਾ। ਅਤੇ ਦੁੱਖ ਇਹ ਹਰ ਹਰ ਕਿਸੇ ਨੂੰ ਆ, ਇਹ ਅੱਗ ਹਰੇਕ ਦੇ ਘਰੇ ਪਹੁੰਚਣੀ ਆ।
ਜੀ।
ਸੋ ਉਹ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਿਰਫ ਅਸੀਂ ਆਪਦੀ ਨਿੱਜੀ ਰੰਜਿਸ਼ਾਂ ਛੱਡ ਕੇ, ਨਿੱਜੀ ਧੜੇਬੰਦੀ ਛੱਡ ਕੇ ਅਸੀਂ ਇਹ ਨੌਜਵਾਨ ਦੇ ਨਾਲ ਰਲੇ ਆ ਵੀ ਚਲੋ ਨਸ਼ੇ ਤੋਂ ਤਾਂ ਘੱਟੋ ਘੱਟ ਠੱਲ ਪਵੇ।
ਕੱਲ੍ਹ ਨੂੰ ਇਹ ਬਣ ਜਾਂਦਾ ਤੁਹਾਡੀ ਅਗਵਾਈ ਦੇ ਵਿੱਚ, ਇਹ ਨਸ਼ੇ ਨੂੰ ਕਿਵੇਂ ਕੰਟਰੋਲ ਕਰੂਗਾ?
ਇਹ ਨਸ਼ਾ ਦੇਖੋ, ਨਸ਼ੇ ਦੇ ਤਰੀਕੇ ਦੋ ਤਿੰਨ ਹੁੰਦੇ ਆ ਜੀ।
ਪਿੰਡ ਦੇ ਵਿੱਚ ਲਾਮਬੰਦੀ ਹੋਊ।
ਇੱਕ ਤਾਂ ਹੁੰਦੀ ਸਰਕਾਰ, ਹੁਣ ਸਰਕਾਰ ਤਾਂ ਸਾਡੇ ਹੱਥ 'ਚ ਹੈ ਨਹੀਂ।
ਜੀ।
ਦੂਜਾ ਤਰੀਕਾ ਇਹ ਹੁੰਦਾ ਵਿਰੋਧ। ਵਿਰੋਧ ਤੇ ਜਿਹੜੇ ਨਸ਼ੇ ਦੇ ਐਡਿਕਟ ਆ, ਜਿੰਨੇ ਬੰਦੇ ਨਸ਼ਾ ਕਰਦੇ ਆ, ਉਹਨਾਂ ਦੀ ਕਾਉਂਸਲਿੰਗ, ਉਹਨਾਂ ਨੂੰ ਲਿਜਾ ਕੇ ਦਾਖਲ ਕਰਾਉਣਾ, ਉਹਨਾਂ ਨੂੰ ਪ੍ਰੇਰਿਤ ਕਰਨਾ ਵੀ ਨਸ਼ਾ ਛੱਡੋ।
ਉਹਨਾਂ ਦੀ ਹੈਲਪ ਕਰਾਉਣਾ
ਤੇ ਜਿਹੜੇ ਨਸ਼ਾ ਜਿਹੜੇ ਵੇਚ ਰਹੇ ਆ, ਉਹਨਾਂ ਦੇ ਅੱਗੇ ਵੀ ਅਸੀਂ ਵਿਰੋਧ ਕੀਤਾ, ਪਰ ਜਦੋਂ ਪੰਚਾਇਤ ਖੁਦ ਸਰਪੰਚ ਜਾਂ ਮੈਂਬਰ ਸਾਰੇ ਜਿਹੜੇ ਬਣਨਗੇ ਨੌਜਵਾਨ, ਉਹ ਸਾਰੇ ਵਿਰੋਧ ਕਰਨਗੇ ਤਾਂ ਪ੍ਰਸ਼ਾਸਨ ਨੂੰ ਹੀ ਮਜਬੂਰ ਹੋ ਕੇ ਕਾਰਵਾਈ ਕਰਨੀ ਪਊਗੀ।
ਕਰਨਾ।
ਨਹੀਂ, ਕਾਰਵਾਈਆਂ ਤਾਂ ਅੱਗੇ ਵੀ ਹੋਈਆਂ ਨਾ ਬਿੱਟੂ ਜੀ।
ਅੱਗੇ ਤਾਂ ਪੁਲਿਸ ਹੀ ਰਲ ਗਈ ਸੀ, ਅੱਗੇ ਤਾਂ ਪੁਲਿਸ ਹੀ ਰਲ ਗਈ ਸੀ।
ਨਹੀਂ, ਕਾਰਵਾਈਆਂ ਬਈ।
ਜੀ।
ਨਸ਼ਾ ਜਿੱਤੇ ਪਰਚਾ ਹੁੰਦਾ ਵਾ ਨਸ਼ੇ ਦਾ ਕਿਸੇ ਵੀ ਤਰ੍ਹਾਂ ਦਾ, ਉਹਦੇ ਨਾਲ ਖੜ ਕੇ ਨਾ ਉਹਨਾਂ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਕੋਈ ਗਵਾਹੀ ਦਿੱਤੀ ਜਾਊਗੀ, ਨਾ ਉਹਦੀ ਜ਼ਮਾਨਤ ਜਾਊਗੀ, ਨਾ ਹੀ ਕੋਈ ਨੰਬਰਦਾਰ ਤੇ ਦੂਜਾ ਆਪਣਾ ਪੰਚਾਇਤ ਮੈਂਬਰ ਉਹਦੇ ਹੱਕ ਦੇ ਵਿੱਚ ਜਾ ਕੇ
ਜੀ ਜੀ ਜੀ
ਖੜੂਗਾ।
ਥਾਣੇ ਵਿੱਚ ਜਾਊਗਾ, ਖੜੂਗਾ। ਠੀਕ ਹੈ, ਇਹੀ ਕੁਝ ਕਰ ਸਕਦੇ। ਬਾਕੀ ਦੇਖੋ, ਸਰਕਾਰ ਸਾਥ ਦੇਵੇ ਤਾਂ ਸਾਰੀ ਚੀਜ਼ ਦੀ ਠੱਲ ਪੈ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ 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 ਬਿਲਕੁਲ।
ਪਰ ਪਿੰਡ ਲੈਵਲ ਤੇ ਪੰਚਾਇਤ ਵੀ।
ਠੀਕ ਹੈ, ਪਿੰਡ ਲੈਵਲ ਤੇ ਅਸੀਂ ਉਹ ਆਪਾਂ ਹੁਣ ਇਹ ਸੋਚ ਕੇ ਵੀ ਹਾਂ ਵੀ ਜੇ ਵੀ ਨਸ਼ੇ ਦੇ ਮੈਟਰ ਆਪਾਂ ਇਹਨੂੰ ਤਾਂ ਖੜਾ ਕੀਤਾ ਵੀ ਇਹ ਬਿਲਕੁਲ ਨਸ਼ਾ ਰਹਿਤ ਮੁੰਡਾ ਵਾ, ਠੀਕ ਹੈ, ਨਾ ਹੀ ਇਹ 'ਤੇ ਕਿਸੇ ਤਰ੍ਹਾਂ ਦਾ ਕੋਈ ਐਲੀਗੇਸ਼ਨ ਆ। ਠੀਕ ਹੈ, ਦੂਸਰੀ ਗੱਲ ਬਾਕੀ ਪਿੰਡ ਦਿਆਂ ਨੂੰ ਵੀ ਪਤਾ ਵਾ ਵੀ ਇਹ ਮੁੰਡਾ ਸੇਵਾ ਸੁਸਾਇਟੀ ਦੇ ਵਿੱਚ ਆ ਤੇ ਇੱਕ ਅੱਧੀ ਰਾਤ ਨੂੰ ਕੋਈ ਵੀ ਇਹਨੂੰ ਆਵਾਜ਼ ਮਾਰੇ, ਅੱਧੀ ਰਾਤ ਨੂੰ ਉੱਠ ਕੇ ਜਾਂਦਾ ਵਾ, ਐਂਬੂਲੈਂਸ ਲੈ ਕੇ ਜਾਂਦਾ। ਠੀਕ ਆ, ਨਾ ਇਹ ਕਿਸੇ ਚੀਜ਼ ਦੀ ਸੂਕ ਮੰਨਦਾ। ਹਰੇਕ ਬੰਦਾ ਆਪਣਿਆਂ ਨੂੰ ਚੱਕਣ ਲਈ ਵੀ, ਆਪਦਿਆਂ ਨੂੰ ਦਵਾਈ ਬੂਟੀ ਦਵਾਉਣ ਲਈ ਵੀ ਲੋਕਾਂ ਕੋਲ ਕਈਆਂ ਕੋਲ ਟਾਈਮ ਨਹੀਂ, ਪਰ ਇਹ ਮੁੰਡਾ ਅੱਜ ਤੋਂ ਨਹੀਂ, 1.5 2 3 ਸਾਲ ਤੋਂ ਘੱਟੋ ਘੱਟ ਵੀ ਇਹ ਮੁੰਡਾ ਉਹਨਾਂ ਦੀ ਮਦਦ ਕਰ ਰਿਹਾ ਵਾ। ਠੀਕ ਆ, ਹਰੇਕ ਨਾਲ ਖੜਦਾ ਵਾ ਤੇ ਕੱਲ੍ਹ ਨੂੰ ਜੇ ਇਹਨੂੰ ਪਿੰਡ ਮੋਢੀ ਪਿੰਡ ਇਹਨੂੰ ਕੋਈ ਮੌਕਾ ਦਊਗਾ ਤੇ ਜ਼ਰੂਰ ਇਹ ਹੋਰ ਵੱਧ ਚੜ੍ਹ ਕੇ ਮਦਦ ਕਰੂਗਾ ਤੇ ਇਹਦੇ ਨਾਲ ਮੁੰਡਿਆਂ ਨੂੰ ਹੋਰ ਪ੍ਰੇਰਣਾ ਮਿਲੂਗੀ ਵੀ ਕੱਲ੍ਹ ਨੂੰ ਜਦੋਂ ਅਸੀਂ ਕੋਈ ਮੁੰਡਾ ਵੀ ਇਹੋ ਜਿਹਾ ਮਦਦ ਕਰਦਾ ਸੀ ਵੀ ਪਿੰਡ ਨੇ ਉਸ ਨੂੰ ਸਰਪੰਚ ਚੁਣਿਆ, ਕੱਲ੍ਹ ਨੂੰ ਜੇ ਕੋਈ ਉਹੋ ਜਿਹਾ ਬੰਦਾ ਚੁਣਿਆ ਜਾਂਦਾ ਵਾ ਤੇ ਫਿਰ ਲੋਕਾਂ ਦੇ ਵਿੱਚ ਆਟੋਮੈਟਿਕ ਮੋਰਲ ਡਾਊਨ ਹੋਊਗਾ ਵੀ ਯਾਰ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਵੀ ਸੇਵਾ ਵਾਲਿਆਂ ਤੋਂ ਲੋਕਾਂ ਨੇ ਉਹ ਹਰਾ ਕੇ ਰੱਖਤਾ ਤੇ ਜੇ ਅਸੀਂ ਉਹਨਾਂ ਨੂੰ ਜਿਤਾਤਾ।
ਹਾਂਜੀ ਹਾਂਜੀ।
ਇਸ ਚੀਜ਼ ਦਾ ਅਸੀਂ ਇਹਨੂੰ ਤਾਂ ਇੱਕ ਮਿਸਾਲ ਦੇ ਤੌਰ ਤੇ ਖੜਾ ਕਰ ਰਹੇ ਹਾਂ ਵੀ ਜੇ ਇਹ ਬੰਦਾ ਜਿੱਤੂਗਾ ਤਾਂ ਲੋਕਾਂ ਦੇ ਵਿੱਚ ਇਹ ਮਿਸਾਲ ਵੀ ਪੈਦਾ ਹੋਊਗੀ ਤੇ ਉਹਨਾਂ ਨੂੰ ਪਤਾ ਵੀ ਲੱਗੂਗਾ ਵੀ ਜਿਹੜਾ ਆਪਾਂ ਨਸ਼ਾ ਵੇਚਦੇ ਹਾਂ, ਠੀਕ ਹੈ, ਇਹਦਾ ਰਿਜ਼ਲਟ ਕੀ ਆ। ਭਲਾ ਆਪਾਂ 20 ਸਾਲ ਤੋਂ 15 ਸਾਲ ਤੋਂ ਨੁਮਾਇੰਦਗੀ ਕਰਦੇ ਹੋਈਏ ਤੇ ਆਪਾਂ ਫੇਰ ਵੀ ਹਾਰ ਦਾ ਮੂੰਹ ਦੇਖ ਰਹੇ ਹਾਂ, ਉਹਦਾ ਕਾਰਨ ਸਿਰਫ ਇਹੀ ਹੋਊਗਾ ਵੀ ਜੇ ਆਪਾਂ ਨਸ਼ੇ ਵਾਲਿਆਂ ਦਾ ਸਾਥ ਦੇਵਾਂਗੇ। ਠੀਕ ਹੈ।
ਆਪਣਾ
ਹਰਮਨ ਜੀ, ਗੱਲ ਹੈ ਇਸ ਤਰ੍ਹਾਂ ਹੈਗੀ ਆ, ਸਿਕੰਦਰ ਜੀ ਜੋ ਪਿਛਲੇ ਆਪਣੇ ਸਰਪੰਚ ਸੀਗੇ, ਉਹਨਾਂ ਦੀ ਤੁਸੀਂ ਸਪੋਰਟ ਕੀਤੀ ਸੀਗੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਕੀਤੀ ਹੈ ਜੀ। ਹਾਂਜੀ
ਉਹਨਾਂ ਨੇ ਆਦੇ 5 ਸਾਲਾਂ ਦੇ ਵਿੱਚ ਜੋ ਛੱਪੜ ਦੇ ਵਿੱਚ ਜੋ ਤੁਹਾਨੂੰ ਪਤਾ ਜੋ ਪਾਣੀ ਨਿਕਾਸੀ ਹੈਗੀ ਆ ਜਾਂ ਜੋ ਨਜਾਇਜ਼ ਕਬਜ਼ੇ ਹੈਗੇ ਆ, ਉਹ ਮਤਲਬ ਕਲੀਅਰ ਨਹੀਂ ਹੋ ਸਕੇ।
ਹਾਂਜੀ ਹਾਂਜੀ।
ਹੁਣ ਤੁਸੀਂ ਇੱਧਰ ਜੀ
ਉਹਦਾ ਕਾਰਨ ਸੁਣੋ ਜੀ, ਮੈਂ ਤੁਹਾਨੂੰ ਦੱਸਦਾ ਜੀ। ਜਿਹੜੇ ਛੱਪੜ ਦੀ, ਇੱਧਰਲੇ ਛੱਪੜ ਦੀ ਵੀ ਸਫਾਈ ਹੋਈ ਹੈ ਜੀ, ਪਹਿਲੀ ਵਾਰੀ ਹੋਈ ਹੈ। ਕੋਈ ਗਲੀ ਨਾਲੀ ਇਹੋ ਜਿਹੀ ਨਹੀਂ ਹੈਗੀ ਜੇ ਆਪਾਂ ਕਹਿ ਦਈਏ ਸਰਪੰਚ ਸਾਹਿਬ ਵੱਲੋਂ ਪਿੰਡ ਦਾ ਪਿਛਲੇ ਦਾ ਰਿਕਾਰਡ ਦੇਖ ਲਓ, ਜਿਹੜੀ ਹੈਗੀ ਛੱਪੜ ਦੀ ਹੈ, ਇਹਦੀ ਛੱਪੜ ਦੀ ਸਫਾਈ ਬਕਾਇਦਾ ਪਹਿਲੀ ਟਰਮ ਦੇ ਵਿੱਚ ਹੀ, ਪਹਿਲੇ ਸਾਲ ਦੇ ਵਿੱਚ।
ਨਹੀਂ ਕਲੀਅਰ ਜੀ, ਜਿਹੜੇ ਨਜਾਇਜ਼ ਕਬਜ਼ੇ ਆ।
ਹਾਂਜੀ, ਜਿਹੜੇ ਨਜਾਇਜ਼ ਕਬਜ਼ੇ ਜੀ ਉਹ ਸਰਕਾਰ ਦੇ ਅੰਡਰ ਪੰਚਾਇਤ ਨੇ ਲਿਖ ਕੇ ਦਿੱਤਾ ਸੀ। ਠੀਕ ਹੈ, ਕੁਝ ਬੰਦੇ ਗਰੀਬ ਪਰਿਵਾਰ ਆ ਜਿਨ੍ਹਾਂ ਕੋਲ ਨਹੀਂ ਜਗ੍ਹਾ ਹੈਗੀ, ਠੀਕ ਆ, ਆਪਾਂ ਉਹਨਾਂ ਨਾਲ ਧੱਕਾ ਕਰਕੇ ਅੱਜ ਉਹਨਾਂ ਨੂੰ ਘਰੋਂ ਬੇਘਰ ਕਰ ਦਈਏ, ਠੀਕ ਆ, ਸਰਕਾਰ ਦੇ ਕੋਲੇ ਆਰਡਰ ਆ।
ਉਹ ਸਰਕਾਰ ਅੰਡਰ।
ਹਾਂਜੀ, ਉਸ ਗੱਲ ਦੇ ਵਿੱਚ ਆਪਾਂ ਉਹਨਾਂ ਨੂੰ ਕਹਿ ਨਹੀਂ ਨਾ ਸਕਦੇ ਹੁਣ ਜਿਨ੍ਹਾਂ ਕੋਲ ਘਰ ਨਹੀਂ ਉਹਨੂੰ ਕਿੱਥੇ ਕਿੱਥੇ।
ਪਿੰਡ ਜੋ ਹੈਗਾ ਜੋ ਗਾਲਿਬ ਕਲਾਂ, ਇਹਨਾਂ ਕੋਲੇ ਪਲਾਟ ਪਏ ਹੈਗੇ, ਉੱਥੇ ਸਰਕਾਰ ਕਿਉਂ ਨਹੀਂ ਮਤਲਬ ਇਹਨਾਂ ਨੂੰ ਘਰ ਬਣਾ ਕੇ ਦੇ ਸਕਦੀ?
ਹਾਂਜੀ, ਉੱਥੇ ਬਾਈ ਜੀ ਸਹੂਲਤ ਹੈ ਨਹੀਂ, ਨਾ ਕੋਈ ਟੈਂਕੀ, ਨਾ ਪਾਣੀ, ਨਾ ਬਿਜਲੀ, ਨਾ ਲਾਈਟ, ਉੱਥੇ ਕੁਛ ਵੀ ਹੈ ਨਹੀਂ, ਕਿੱਥੇ ਕਿਵੇਂ ਚਲੇ ਜਾਣਗੇ ਗਰੀਬ ਬੰਦੇ ਜੀ?
ਬਿਜਲੀ ਕੁਛ ਵੀ ਹੈ ਨਹੀਂ। ਇਹ ਸਰਕਾਰ ਨੇ ਬਣਾਉਣਾ ਨਾ।
ਇਹ ਸਰਕਾਰ ਦਊਗੀ
ਇਹ ਸਰਕਾਰ ਦਾ
ਫਿਰ
ਸਹੂਲਤ।
ਮਸਲਾ।
ਨਜਾਇਜ਼ ਕਬਜ਼ੇ ਆਏਂ ਹੀ ਰਹਿਣਗੇ ਜੀ ਫਿਰ।
ਇਹ ਨਜਾਇਜ਼ ਕਬਜ਼ੇ ਜੀ ਦੇਖੋ, ਜਿਹੜੇ ਤਾਂ ਜਮਾਂ ਨਜਾਇਜ਼ ਆ, ਜਿਹਨਾਂ ਬੇਲੋੜੇ ਆ, ਉਹਨਾਂ ਨੂੰ ਛੁਡਾਉਣ ਲਈ ਪੂਰਾ ਜ਼ੋਰ ਲਾਇਆ ਜਾਊਗਾ। ਜਿਹੜੇ ਬੰਦੇ ਨੂੰ ਲੋੜਵੰਦ ਆ, ਜਿਹੜੇ ਕੋਲ ਵਿਚਾਰੇ ਕੋਲ ਘਰ ਆ, ਵਿਚਾਰੇ ਕੋਲ ਨਹੀਂ ਜਗ੍ਹਾ ਹੈਗੀ, ਠੀਕ ਆ, ਉਹਨੂੰ ਮਤਲਬ ਉੱਥੇ ਬਰਕਰਾਰ ਰੱਖਿਆ ਜਾਊਗਾ।
ਜੀ। ਠੀਕ।
ਹਰਮ ਜੀ ਤੁਹਾਡੀ ਅਸੀਂ
ਤੁਹਾਨੂੰ ਪਤਾ ਬੂਟਾ ਸਿੰਘ ਜੀ, ਤੁਹਾਡੇ ਗੁਆਂਢ ਦੇ ਵਿੱਚ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਸੀਗਾ, ਉਸ ਦੇ ਨਾਲ ਹੀ 7-8 ਲੱਖ ਰੁਪਈਆ ਖਰਚਾ ਹੋਣਾ ਸੀ।
ਹਾਂਜੀ ਹਾਂਜੀ ਬਿਲਕੁਲ।
ਇਹਨਾਂ ਨੇ ਮਿਹਨਤ ਕਰਕੇ ਜੀ ਸਾਰੇ ਪਿੰਡ ਨੂੰ ਰਿਕੁਐਸਟ ਕਰਕੇ ਤੇ ਖਾਲਸਾ ਐਡ ਵਾਲਿਆਂ ਕੋਲੇ ਭੱਜ ਨੱਠ ਇੰਨੀ ਕੁ ਜ਼ਿਆਦਾ ਕੀਤੀ, ਉੱਥੋਂ 1.5 ਲੱਖ ਰੁਪਈਆ ਖਾਲਸਾ ਐਡ ਤੋਂ ਆਇਆ ਜੀ। ਅਸੀਂ ਖਾਲਸਾ ਐਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਾਇਆ, ਪਰ ਇਹ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ, ਇਸ ਲਈ ਭੱਜ ਨੱਠ ਕਰਨੀ ਪੈਂਦੀ ਆ।
ਦਾ ਇਹ ਬਾਤ ਹੈ
ਇਹੋ ਜਿਹਾ ਮੁੰਡਾ ਮਤਲਬ ਮਿਹਨਤੀ ਆ ਜੀ, ਭੱਜ ਨੱਠ ਕਰਨ ਵਾਲਾ ਵਾ।
ਬਿਲਕੁਲ ਬਿਲਕੁਲ।
ਹਾਂਜੀ,
ਕਿਹੜੇ ਮੁੱਦੇ ਤੇ ਚੋਣ ਲੜ ਰਹੇ?
ਕਿਹੜੇ ਮੁੱਦੇ ਚੋਣ ਲੜ ਰਹੇ ਹੋ?
ਕਿਹੜੇ ਮੁੱਦੇ?
ਦੇਖੋ ਜੀ, ਪਹਿਲਾਂ ਅਸੀਂ ਪਿੰਡ ਦੇ ਵਿੱਚ ਸੇਵਾ ਸੁਸਾਇਟੀ ਨਾਲ ਸੰਬੰਧਿਤ ਆ, ਮੈਂ ਸਾਰਾ ਸੇਵਾ ਕਰਦੇ ਹਾਂ ਜੀ। ਰਹੇ ਗੱਲ ਮੁੱਦਿਆਂ ਦੀ, ਆਪਾਂ ਪਹਿਲਾ ਮੁੱਦਾ ਆਪਣਾ ਨਸ਼ੇ ਦਾ ਜੀ, ਜਿਹੜਾ ਪਿੰਡ 'ਚ ਬਹੁਤ ਮਾਹੌਲ ਖਰਾਬ ਆ।
ਬਿਲਕੁਲ,
ਪਹਿਲਾਂ ਆਪਾਂ ਅਸੀਂ ਰਲ ਮਿਲ ਕੇ ਨਸ਼ੇ ਨੂੰ ਪਿੰਡ 'ਚੋਂ ਖਤਮ ਕਰਾਂਗੇ।
ਠੀਕ ਹੈ।
ਧੰਨਵਾਦ।
ਚੋਣ ਨਿਸ਼ਾਨ ਕੀ ਮਿਲਿਆ? ਚੋਣ ਨਿਸ਼ਾਨ ਦਾ ਜ਼ਿਕਰ ਨਹੀਂ ਹੋਇਆ।
ਆਪਣਾ ਚੋਣ ਨਿਸ਼ਾਨ ਹੈਗਾ ਲੈਟਰ ਬਾਕਸ ਜੀ।
Letter box.
Letter ਬਾਕਸ
ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਆਪਦੀ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ ਤੇ ਪਿੰਡ ਦੀ ਆਪਾਂ ਤਰੱਕੀ ਕਰੀਏ।
ਹਾਂਜੀ, ਮਲਕੀਤ ਸਿੰਘ ਜੀ, ਜੋ
ਪਹਿਲਾਂ ਤਾਂ ਆਪਾਂ ਗੁਰੂ ਘਰ ਦੇ ਨਾਲ ਬੈਠੇ ਹਾਂ। ਪਹਿਲਾਂ ਤਾਂ ਮੈਂ ਸਾਂਝੀ ਫਤਿਹ ਕਰੂੰਗਾ ਸਾਰੀ ਸੰਗਤ ਨਾਲ ਵੀ ਜਿਹੜੇ ਵੀਰ ਇੱਥੇ ਮੇਰੇ ਪਹੁੰਚੇ ਆ, ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜਿਵੇਂ ਪਹਿਲਾਂ ਅਸੀਂ 5 ਸਾਲ ਸਰਪੰਚੀ ਕੀਤੀ ਹੈ ਬਾਈ ਸਿਕੰਦਰ ਦੇ ਨਾਲ, ਵੀ ਅਸੀਂ ਹੁਣ ਵੀ ਇਹਦਾ ਮੁੰਡੇ ਦਾ ਸਮਰਥਨ ਦਿੱਤਾ, ਅਸੀਂ ਹੁਣ ਇਹਨੂੰ ਖੜਾ ਰਹੇ ਹਾਂ। ਅਸੀਂ ਆਪਦੇ ਨੂੰ ਵੀ ਜਾਣੀ ਸਮਰਥਨ ਮੈਂ ਦਿੱਤਾ ਹੈ ਮੁੰਡੇ ਨੂੰ ਆਪਣੇ ਨੂੰ, ਵੀਰ ਨੂੰ ਆਪਣੇ ਨੂੰ, ਵੀ ਹੁਣ ਇਹਦੇ ਨਾਲ ਖੜੇ ਆ ਵੀ ਡਟ ਕੇ ਜੋ ਵੀ ਵੋਟ ਹੋਊਗੀ, ਜੋ ਵੀ ਇਹਦੇ ਕੰਮ ਆਉਣਗੇ ਜਿਹੜੇ ਨਾਲ ਇਹਦੇ ਨਾਲ ਕਰਾਵਾਂਗੇ, ਮੋਢਾ ਨਾਲ ਮੋਢਾ
ਮੁੰਡਾ
ਪਹਿਲਾਂ ਜੋ ਕਾਗਜ਼ ਤੁਸੀਂ ਭਰੇ ਸੀਗੇ, ਕੀ ਸੋਚ ਕੇ ਭਰੇ?
ਜੋੜ ਕੇ ਇਹਦਾ ਨਾਲ ਕਰਾਵਾਂਗੇ।
ਮਤਲਬ ਪਹਿਲਾਂ ਕੋਈ ਗੱਲਬਾਤ ਕੀਤੀ ਕਿਸੇ ਨਾਲ ਵੀ ਕਾਗਜ਼ ਭਰ ਰਹੇ?
ਇਹਨਾਂ ਦਾ ਪੁਰਾਣਾ ਸਰਪੰਚੀ ਧੜਾ ਜੀ, ਇਹ ਪੁਰਾਣੇ ਸਰਪੰਚ।
ਉਹ ਸਾਡਾ ਪੁਰਾਣਾ ਸੀਗਾ ਧੜਾ ਸਰਪੰਚੀ, ਹਾਂ ਵੀ ਅਸੀਂ ਉਹਦਾ ਕਰਕੇ ਅਸੀਂ ਭਰੇ ਆ ਕਾਗਜ਼, ਕੋਈ ਦੀ ਮੈਂ ਆਪਦੇ ਦਮ ਤੇ ਭਰੇ ਆ, ਠੀਕ ਆ ਨਾ।
ਜੀ।
ਹਾਂ ਵੀ ਇਹ ਮੁੰਡਾ ਬਹੁਤ ਚੰਗਾ ਵਾ ਤੇ ਆਪਾਂ ਇਹਦੇ ਨਾਲ ਹੁਣ ਸਾਥ ਦੇਣ ਵੀ ਮੈਂ ਇਹਦਾ ਸਮਰਥਨ ਇਹਨੂੰ ਆਪਾਂ ਦੇਤਾ ਜੀ ਇਹਨੂੰ।
ਠੀਕ।
ਹਾਂ, ਬਾਕੀ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਂ ਤੁਹਾਡੇ ਤੇ ਬਹੁਤ ਖੁਸ਼ ਹਾਂ ਜੀ, ਠੀਕ ਆ ਜੀ।